ਸ਼੍ਰੀ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਤੈਨਾਤ ਹੈਲਥ ਸੁਪਰਵਾਈਜਰ ਸਰਦਾਰ ਦਵਿੰਦਰ ਸਿੰਘ ਦੀ ਰਿਟਾਇਰਮੈਂਟ ਦੌਰਾਨ ਸਮੂਹ ਸਟਾਫ ਵੱਲੋਂ ਉਹਨਾਂ ਤੇ ਉਹਨਾਂ ਦੀ ਧਰਮ ਪਤਨੀ ਦਾ ਸਵਾਗਤ ਕੀਤਾ ਤੇ ਨਾਲ ਹੀ ਉਹਨਾਂ ਨੂੰ ਵਿਦਾਇਗੀ ਪਾਰਟੀ ਵੀ ਦਿੱਤੀ ਗਈ। ਤੁਸੀਂ ਸਰਕਾਰੀ ਹਸਪਤਾਲ ਸ੍ਰੀ ਚਮਕੌਰ ਸਾਹਿਬ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਸਮੂਹ ਸਟਾਫ ਵੱਲੋਂ ਸਰਦਾਰ ਦਵਿੰਦਰ ਸਿੰਘ ਵੱਲੋਂ ਕੀਤੇ ਗਏ ਕੰਮਾਂ ਨੂੰ ਤੇ ਹਸਪਤਾਲ ਦੇ ਡਿਊਟੀ ਜੋ ਬਹੁਤ ਹੀ ਇਮਾਨਦਾਰੀ ਨਾਲ ਤੇ ਸਮੇਂ ਸਿਰ ਕੀਤੀ, ਕਦੇ ਵੀ ਉਹਨਾਂ ਵੱਲੋਂ ਡਿਊਟੀ ਤੇ ਅਣਗਹਿਲੀ ਨਹੀਂ ਵਰਤੀ। ਇਸ ਦੀ ਜਾਣਕਾਰੀ ਜਦੋਂ ਰਿਟਾਇਰਮੈਂਟ ਦੀ ਪਾਰਟੀ ਦੌਰਾਨ ਵੱਖ-ਵੱਖ ਸੰਬੋਧਨ ਕਰਦਿਆਂ ਦੌਰਾਨ ਦੱਸਿਆ ਗਿਆ। ਇਸ ਮੌਕੇ ਢੋਲ ਢਮੱਕੇ ਦੇ ਨਾਲ ਸਰਦਾਰ ਦਵਿੰਦਰ ਸਿੰਘ ਨੂੰ ਹਸਪਤਾਲ ਤੋਂ ਵਿਦਾਇਗੀ ਦੇ ਕੇ ਜਿੱਥੇ ਵਿਦਾਇਗੀ ਪਾਰਟੀ ਸੀ ਉਸ ਥਾਂ ਤੇ ਲੈ ਕੇ ਜਾਂਦੇ ਨੇ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਸ ਮੌਕੇ ਹਸਪਤਾਲ ਦਾ ਸਮੂਹ ਸਟਾਫ ਸੁਰਿੰਦਰ ਸਿੰਘ ਸੈਣੀ ਸਾਹਿਬ ਤੇ ਸਮੂਹ ਸਟਾਫ, ਇਸ ਮੌਕੇ ਗੋਬਿੰਦ ਟੰਡਨ ਐਸਐਮਓ ਚਮਕੌਰ ਸਾਹਿਬ ਨੇ ਦੱਸਿਆ ਕਿ ਬਹੁਤ ਹੀ ਮਿਹਨਤੀ ਅਤੇ ਇਮਾਨਦਾਰੀ ਨਾਲ ਸਰਦਾਰ ਦਵਿੰਦਰ ਸਿੰਘ ਵੱਲੋਂ ਚਮਕੌਰ ਸਾਹਿਬ ਦੇ ਇਸ ਸਰਕਾਰੀ ਹਸਪਤਾਲ ਵਿੱਚ ਡਿਊਟੀਆਂ ਨਿਭਾਈਆਂ। ਇਸ ਮੌਕੇ ਪਰਮਜੀਤ ਸਿੰਘ ਪੰਮਾ ਕਮਾਲਪੁਰ ਨੇ ਵੀ ਉਹਨਾਂ ਵੱਲੋਂ ਕੀਤੇ ਕੰਮਾਂ ਦੀ ਸਰਾਹਨਾ ਵੀ ਕੀਤੀ ਗਈ। ਇਸ ਮੌਕੇ ਵੱਡੀ ਤਾਦਾਦ ਵਿੱਚ ਸਮੂਹ ਸਟਾਫ ਤੇ ਪਰਿਵਾਰ ਮੈਂਬਰ, ਰਿਸ਼ਤੇਦਾਰ ਵਿਦਾਇਗੀ ਪਾਰਟੀ ਤੇ ਪਹੁੰਚੇ। ਢੋਲ ਢਮੱਕੇ ਨਾਲ ਉਹਨਾਂ ਨੂੰ ਸਰਕਾਰੀ ਹਸਪਤਾਲ ਸ੍ਰੀ ਚਮਕੌਰ ਸਾਹਿਬ ਤੋਂ ਲੈ ਕੇ ਗਏ ਤੇ ਦਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਜਿੰਨੀ ਵੀ ਡਿਊਟੀ ਕੀਤੀ ਹੈ ਬੜੀ ਇਮਾਨਦਾਰੀ ਨਾਲ ਸਮੇਂ ਸਿਰ ਹਸਪਤਾਲ ਪਹੁੰਚ ਕੇ ਜੋ ਉਹਨਾਂ ਦੀ ਡਿਊਟੀ ਹੈ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਕੀਤੀ, ਜਿਸ ਦਾ ਅੱਜ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ। ਉਹਨਾਂ ਵੱਲੋਂ ਕੀਤੇ ਗਏ ਇਮਾਨਦਾਰੀ ਨਾਲ ਕਾਰਜ ਦੀ ਅੱਜ ਸਮੂਹ ਸਟਾਫ ਤਾਰੀਫਾਂ ਕਰ ਰਿਹਾ ਹੈ। ਇਸ ਮੌਕੇ ਉਹਨਾਂ ਦੇ ਨਾਲ ਸਮੂਹ ਸਟਾਫ ਹਾਜ਼ਰ ਸੀ। ਅੱਗੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿੱਥੇ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਦੀਆਂ।
ਸੁਰਿੰਦਰਪਾਲ ਸਟੈਨੋ ਜੀ, ਸੁਰਿੰਦਰਪਾਲ ਸਟੈਨੋ ਜੀ। ਉਧਰ ਮੈਡਮ ਐਲਐਚਵੀ ਨੂੰ ਦੇ ਦਿਓ, ਐਲਐਚਵੀ ਮੈਡਮ ਨੂੰ ਦੇ ਦਿਓ। ਮੈਡਮ ਐਲਐਚਵੀ। ਸੋ।
ਸੋ ਕਿਰਪਾ ਕਰਕੇ ਸਾਰੇ ਇੱਕ ਫੋਟੋ ਕਰਾ ਲਓ ਨਾਲ ਖੜ ਕੇ। ਕਿਰਪਾ ਕਰਕੇ ਫੋਟੋ ਕਰਵਾ ਲਓ ਨਾਲ ਖੜ ਕੇ।
ਹਾਂਜੀ ਸਰ। ਤੁਸੀਂ ਫੋਟੋ ਖਿੱਚਣੀ, ਮੈਂ ਤਾਂ ਲਾਈਵ ਹੀ ਕਰਨਾ। ਅੱਛਾ, ਠੀਕ ਹੈ ਸਰ। ਬਸ।
ਸੋ ਥੋੜਾ ਜਿਹਾ ਚਾਨਣਾ ਪਾਉਣਾ ਚਾਹੂੰਗਾ ਮੈਂ ਸਰਦਾਰ ਦਵਿੰਦਰ ਸਿੰਘ ਜੀ ਦੀ ਪਾਰਟੀ ਦੇ ਬਾਰੇ। ਅੱਜ ਅਸੀਂ ਗੱਲ ਕਰ ਰਹੇ ਸੀਗੇ ਤੇ ਹੱਸ ਵੀ ਰਹੇ ਸੀਗੇ ਵੀ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਵੀ ਤੁਹਾਡੀ ਸੇਵਾ ਮੁਕਤੀ ਹੋ ਰਹੀ ਹੈ। ਇਹ ਕਹਿੰਦੇ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਮੇਰੀ ਸੇਵਾ ਮੁਕਤੀ ਹੈ, ਕਦੋਂ ਸੇਵਾ ਦੇ ਵਿੱਚ ਆਏ ਤੇ ਕਦੋਂ ਸੇਵਾ ਮੁਕਤ ਹੋ ਗਏ। ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਸੋ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਦਵਿੰਦਰ ਸਿੰਘ ਜੀ ਦੀ ਜਿਹੜੀ ਅਗਲਾ ਜੀਵਨ ਹੈਗਾ ਉਹ ਖੁਸ਼ੀਆਂ ਭਰਿਆ ਰਹੇ ਔਰ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ ਤੇ ਇਹ ਸਿਹਤਯਾਬ ਰਹਿਣ ਤੇ ਪਰਿਵਾਰ ਦੇ ਵਿੱਚ ਇਹਨਾਂ ਦੇ ਖੁਸ਼ੀਆਂ ਰਹਿਣ। ਸੋ ਇਹਨਾਂ ਦੇ ਨਾਲ ਆਏ ਹੋਏ।